ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਤਿੰਨ ਰੋਜ਼ਾ ਮੇਲਾ ਜਿਹੜਾ ਸਿੱਖ ਅਸਟਰੇਲੀਅਨ ਸਿੱਖ ਗੇਮਾਂ Adelaide ਦੇ ਵਿੱਚ ਹੋ ਰਹੀਆਂ ਨੇ, ਹਰ ਪੰਜਾਬੀ ਹਿਰਦੇ ਦੇ ਵਿੱਚੋਂ ਦਿਲ ਤੋਂ ਸੇਵਾ ਇਸ ਗੇਮਾਂ ਦੀ ਕਰ ਰਿਹਾ ਹੈ। ਸਾਡੇ ਨਾਲ ਇਸ ਵੇਲੇ ਮੌਜੂਦ ਨੇ ਕੌਂਸਲਰ ਮੇਰਾ ਵੀਰ ਜਿਹੜਾ ਅਮਰਵੀਰ ਸਿੰਘ ਕਾਲਾ ਬਠਿੰਡੇ ਵਾਲਾ, ਬੜੀ ਫ- ਅ, ਮਸ਼ਹੂਰ ਪਰਸਨੈਲਿਟੀ ਹੈ ਇੱਥੋਂ ਦੀ, ਤੇ ਨਾਲ ਮੇਰੇ ਵੀਰ ਨੇ ਜਿਨ੍ਹਾਂ ਨੇ ਇੱਥੇ ਇਸ ਗੇਮਾਂ ਦੇ ਵਿੱਚ ਐਥਲੈਟਿਕ ਦਾ ਆਰਗੇਨਾਈਜ਼ ਕੀਤਾ ਹੈ ਔਰ ਉਹਨਾਂ ਦੇ ਵਿੱਚ ਪੰਜ ਸਾਲ ਤੋਂ ਲੈ ਕੇ, ਭਾਈ ਜੀ, ਕਿੰਨੀ ਉਮਰ ਤੱਕ ਦੇ ਅ, ਬੱਚੇ?
ਸੱਤਰ ਸਾਲ ਤੱਕ, ਸੱਤਰ ਸਾਲ ਤੱਕ ਦੇ, ਹਾਂਜੀ, ਬਜ਼ੁਰਗਾਂ ਤੱਕ।
ਠੀਕ ਹੈ ਜੀ। ਕਿਸ ਤਰ੍ਹਾਂ ਦਾ ਰਿਜ਼ਲਟ ਮਿਲਿਆ ਜੀ?
ਬਹੁਤ ਵਧੀਆ ਜੀ, ਕਰੀਬ ਸਾਢੇ ਛੇ ਸੌ ਬੱਚੇ ਨੇ ਪਾਰਟੀਸਪੇਟ ਕੀਤਾ ਜੀ ਤੇ
ਨਾ, ਬੱਚਿਆਂ ਨੇ ਲਿਆ ਤੇ ਬਜ਼ੁਰਗਾਂ ਜਿਹੜੇ ਸਾਡੇ
ਸਭ ਨੇ ਸਭ ਨੇ ਟੋਟਲ ਜੀ ਪਾਰਟੀਸਪੇਟ।
ਓਕੇ ਪਾਰਟਿਸਪੈਂਟ ਰਹੇ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਕਿਸ ਤਰ੍ਹਾਂ ਇਨਾਮ ਕੀ ਰੱਖਿਆ ਗਿਆ ਉਹਨਾਂ ਦੇ ਵਿੱਚ?
ਇਨਾਮ ਜੀ ਸਾਰੇ ਹਰ ਜਿੱਦਾਂ ਪੰਜ ਅੰਡਰ ਫਾਈਵ ਇੱਕ ਗਰੁੱਪ ਸੀ, ਫਿਰ ਫਾਈਵ ਤੋਂ ਸੈਵਨ ਇੱਕ, ਸੈਵਨ ਤੋਂ ਨਾਈਨ ਇੱਦਾਂ, ਫਿਰ ਵੀਹ ਤੋਂ ਤੀਹ ਇੱਕ ਗਰੁੱਪ, ਤੀਹ ਤੋਂ ਚਾਲੀ, ਚਾਲੀ ਤੋਂ ਪੰਜਾਹ, ਪੰਜਾਹ ਤੋਂ ਸੱਠ, ਸੱਠ ਤੋਂ ਸੱਤਰ ਤੱਕ।
ਜੀ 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 ਜੀ
ਤੇ ਹਰ ਗਰੁੱਪ ਜਿਹੜਾ ਫਸਟ, ਸੈਕਿੰਡ, ਥਰਡ ਤੇ ਸੌ ਮੀਟਰ, ਚਾਰ ਸੌ ਮੀਟਰ, ਅੱਠ ਸੌ ਮੀਟਰ ਰੇਸ ਹੋਈ, ਲੌਂਗ ਜੰਪ ਹੋਇਆ, ਸ਼ਾਰਟ ਪੁੱਟ ਹੋਇਆ।
ਜੀ ਜੀ। ਤੁਹਾਡੇ ਇੱਥੇ ਨਾ ਡਿਸਪਲਿਨ ਦੀ ਬੜੀ ਚਰਚਾ ਹੋ ਰਹੀ ਸੀ ਕਿ ਡਿਸਪਲਿਨ ਬੜਾ ਆ। ਸ਼ਾਇਦ ਇੱਕ ਸਾਡੇ ਨਾਲ ਦਰਸ਼ਕ ਮੌਜੂਦ ਸੀਗੇ, ਉਹਨਾਂ ਨੇ ਕਿਹਾ ਕਿ ਅਸੀਂ ਪੰਜਾਬ 'ਚ, ਉਹ ਜ਼ਿਲ੍ਹਾ ਸਪੋਰਟਸ ਅਫਸਰ ਰਿਟਾਇਰ ਹੋਏ ਨੇ, ਕਿ ਜਿ- ਜਿਸ ਤਰ੍ਹਾਂ ਦਾ ਡਿਸਪਲਿਨ ਇੱਥੇ ਕਾਇਮ ਕੀਤਾ ਗਿਆ, ਅਸੀਂ ਸਾਰੀ ਉਮਰ ਜੌਬ ਕਰਦੇ ਰਹੇ ਲੇਕਿਨ ਨਹੀਂ ਕਰ ਸਕੇ। ਇਸ ਇਹਦੇ ਪਿੱਛੇ ਕੀ ਰਾਜ ਹੈ?
ਜੀ ਪੰਚੁਅਲ ਫਿਰ ਤੁਹਾਨੂੰ ਪਤਾ Australia 'ਚ ਹੋਣਾ ਪੈਂਦਾ ਥੋੜ੍ਹਾ ਜਿਹਾ, ਤੇ ਉਸ ਹਿਸਾਬ ਨਾਲ ਉਸੇ ਰੂਲ ਨਾਲ ਟਾਈਮਿੰਗ ਦਿੱਤੀ ਹੋਈ ਸੀ ਪੇਰੈਂਟਸ ਨੂੰ ਵੀ ਪਹਿਲੋਂ, ਤੇ ਬੱਚੇ ਵੀ ਉਹਨਾਂ ਨੇ ਕੋਆਪਰੇਟ ਕੀਤਾ, ਟਾਈਮ 'ਤੇ ਪਹੁੰਚੇ, ਹਰ ਇਵੈਂਟ ਟਾਈਮ 'ਤੇ ਹੀ ਸਟਾਰਟ ਹੋਇਆ, ਟਾਈਮ 'ਤੇ ਫਿਨਿਸ਼ ਹੋਇਆ।
ਅੱਛਾ ਜੀ। ਨਹੀਂ, ਅਕਸਰ ਅਸੀਂ ਦੇਖ- ਦੇਖਦੇ ਹਾਂ ਕਿ ਬ- ਬੱਚਿਆਂ ਦੇ ਨਾਲ ਨਾਲ ਪੇਰੈਂਟਸ ਵੀ ਲੜਨ ਲੱਗ ਪੈਂਦੇ ਨੇ ਪਾ- ਜਿਹੜੇ ਆਰਗੇਨਾਈਜੇਸ਼ਨ ਹੁੰਦੀ ਹੈ ਉਹਨਾਂ ਦੇ ਨਾਲ। ਤੁਹਾਡੇ ਨਾਲ ਕਦੀ ਇਸ ਤਰ੍ਹਾਂ ਤਾਂ ਨਹੀਂ ਹੋਇਆ?
ਹੋਇਆ ਜੀ, ਕਾਫੀ ਹੋਇਆ, ਪਰ ਉਹਨਾਂ ਚੀਜ਼ਾਂ ਨੂੰ ਅਸੀਂ ਜਿਵੇਂ ਬੱਚਿਆਂ ਦੇ ਨਾਲ ਅਸੀਂ ਲੈ ਕੇ ਚੱਲਦੇ ਹਾਂ ਨਾ, ਜੇ ਕਿਸੇ ਸਪੋਰਟਸ ਨੂੰ ਬੱਚਾ ਪਰਫੋਰਮ ਕਰਦਾ ਤਾਂ ਪੇਰੈਂਟਸ ਦੀ ਵੀ ਉਨੀ ਜ਼ਿੰਮੇਵਾਰੀ ਹੈ।
ਅੱਛਾ ਜੀ,
ਤੁਸੀਂ ਥੋੜ੍ਹੇ ਬਹੁਤੇ ਰੂਲ ਰੈਗੂਲੇਸ਼ਨ ਪੜ੍ਹ ਕੇ ਆਓ, ਹੈ ਨਾ। ਜੇ ਕੋਈ ਅਸੀਂ ਆਪਣੇ ਬੱਚੇ ਨੂੰ ਸਪੋਰਟਸ ਵਾਸਤੇ ਪਾਇਆ ਤਾਂ ਪੇਰੈਂਟਸ ਨੂੰ ਥੋੜ੍ਹੀ ਜਿਹੀ ਨੌਲੇਜ ਹੋਣੀ ਚਾਹੀਦੀ ਹੈ। ਇੱਕ ਦਿਨ ਦੇ ਇਵੈਂਟ 'ਚ ਅਸੀਂ ਇੰਨੀ ਨੌਲੇਜ ਨਹੀਂ ਦੇ ਸਕਦੇ।
ਠੀਕ ਹੈ ਜੀ। ਭਾਜੀ, ਕਿਸ ਤਰ੍ਹਾਂ ਤੁਹਾਨੂੰ ਲੱਗਦਾ ਕਿ ਜਿਸ ਤਰ੍ਹਾਂ ਨਵੀਂ ਜਨਰੇਸ਼ਨ ਨੂੰ ਸਪੋਰਟਸ ਦੇ ਨਾਲ ਜੋੜ ਰਹੇ ਹੋ, ਕਿਸ ਤਰ੍ਹਾਂ ਦਾ ਖਾਸ ਕਰਕੇ ਆਪਣੇ ਭਾਈਚਾਰੇ ਦੇ ਜਿਹੜੇ ਬੱਚੇ ਨੇ ਕਿਸ ਤਰ੍ਹਾਂ ਦਾ ਰਿਸਪੌਂਸ ਕਰਦੇ ਨੇ?
ਹਾਂਜੀ, ਬੱਚਿਆਂ ਦਾ ਰਿਸਪੌਂਸ ਜਿਹੜਾ ਉਹ ਬਹੁਤ ਵਧੀਆ ਰਿਹਾ। ਸਪੈਸ਼ਲੀ ਜਿਹੜਾ ਅੰਡਰ ਗਿਆਰਾਂ ਤੇ ਅੰਡਰ ਤੇਰਾਂ ਦਾ ਇਵੈਂਟ ਸੀਗਾ, ਸਭ ਤੋਂ ਜ਼ਿਆਦਾ ਬੱਚਿਆਂ ਨੇ ਸ਼ਮੂਲੀਅਤ ਜਿਹੜੀ ਆ ਉਹ ਇਵੈਂਟ ਦੇ ਵਿੱਚ ਕੀਤੀ ਆ ਤੇ ਸਭ ਤੋਂ ਜ਼ਿਆਦਾ ਮਤਲਬ ਹੀਟਸ ਜਿਹੜੀਆਂ ਹੋਈਆਂ ਵਾ ਇਹਨਾਂ ਦੋ ਕੈਟਾਗਰੀਆਂ ਦੇ ਵਿੱਚ ਜਿਹੜੀਆਂ, ਚਾਹੇ ਉਹ ਅੰਡਰ ਚਾਹੇ ਹੰਡਰਡ ਮੀਟਰ ਸੀ, ਚਾਹੇ ਉਹ ਚਾਰ ਸੌ ਮੀਟਰ ਸੀ, ਚਾਹੇ ਉਹ ਅੱਠ ਸੌ ਮੀਟਰ ਸੀ, ਇਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਸ਼ਮੂਲੀਅਤ ਆ ਉਹ ਬੱਚਿਆਂ ਦੀ ਰਹੀ ਆ।
ਜੀ ਜੀ ਜੀ। ਆਲ ਓਵਰ ਰਿਜ਼ਲਟ ਕੋਈ ਦੱਸ ਸਕਦਾ ਹੁਣ ਤੱਕ ਜਿਹੜਾ ਆਇਆ ਹੋਵੇ ਕਿ ਅ, ਜਿਹੜੇ ਇਹਨਾਂ ਇਹਨਾਂ ਐਥਲੈਟਿਕਸ ਦੇ ਵਿੱਚ ਬੱਚਿਆਂ ਦੇ ਜਿਹੜੇ ਤੁਸੀਂ ਕਰਵਾਈਆਂ, ਇਹਨਾਂ ਦੇ ਵਿੱਚ ਕੀ ਰਿਜ਼ਲਟ ਕੀ ਆਏ ਬੱਚਿਆਂ ਦੇ, first, second, third?
result First, second, third ਦੇ ਸੀਗੇ ਜਿਹੜੇ, ਉਹਨਾਂ ਦੀ ਬਰਾਊਨ ਮੈਡਲ ਸੀਗੇ।
ਅੱਛਾ, ਇਹਦੇ 'ਚ ਕੋਈ ਫਰਕ ਹੈ ਇੱਥੇ ਕਿ ਬੱਚੇ 'ਚ ਕੁੜੀਆਂ ਜ਼ਿਆਦਾ ਭਾਗ ਲੈ ਰਹੀਆਂ ਜਾਂ ਮੁੰਡੇ ਜ਼ਿਆਦਾ ਭਾਗ ਲੈ ਰਹੇ?
ਇਕੁਐਲਿਟੀ ਹੈ ਜੀ, ਕੁੜੀਆਂ ਮੁੰਡੇ ਦੋਨੇ ਹੀ ਭਾਗ ਲੈ ਰਹੇ ਨੇ, ਬਰਾਬਰ ਦੇ ਨੇ।
ਅੱਛਾ, ਬਰਾਬਰ ਤੇ ਨੇ ਬੇਟੀਆਂ ਇੱਥੇ।
ਹਾਂਜੀ।
ਠੀਕ ਹੈ ਜੀ। ਤੇ ਹੁਣ ਰੁਖ ਕਰਦੇ ਹਾਂ ਐਮਸੀ ਸਾਹਿਬ ਵੱਲ। ਐਮਸੀ ਸਾਹਿਬ, ਜਿਹੜਾ ਪੂਰਾ Adelaide ਹੈ ਉਹ ਪੰਜਾਬ ਦੇ ਰੰਗ ਵਿੱਚ ਰੰਗਿਆ ਹੋਇਆ। ਕਈ ਤਾਂ ਸਾਡੇ ਨਾਲ ਇਸ ਤਰ੍ਹਾਂ ਦੇ ਲੋਕ ਵੀ ਆਏ ਜਿਨ੍ਹਾਂ ਨੇ ਕਿਹਾ ਯਾਰ ਪਤਾ ਹੀ ਨਹੀਂ ਲੱਗਦਾ ਪਿਆ ਪੰਜਾਬ 'ਚ ਫਿਰਦੇ ਹਾਂ, ਪੰਜਾਬ ਦਾ ਮੇਲਾ ਜਾਂ Australia ਦਾ। ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਇਹ ਬਿਲਕੁਲ ਸੱਚ ਹੈ ਜੀ। ਅਸੀਂ ਜਦੋਂ ਅੱਜ ਤਿੰਨ ਤਿੰਨ ਦਿਨ ਦਾ ਮੇਲਾ ਜੀ, ਇਹ ਇਹ ਮੇਲਾ ਐਕਚੁਅਲੀ ਸਾਨੂੰ ਵੀ ਇਦਾਂ ਹੀ ਮਹਿਸੂਸ ਹੋ ਰਿਹਾ ਕਿ ਅਸੀਂ ਵੀ ਪੰਜਾਬ ਦੇ ਵਿੱਚ ਅੱਜ, ਪਰ ਆਹ ਸਾਡੇ ਸਾਰੇ ਭਰਾਵਾਂ ਵੀਰ ਦੇ ਨਾਲ ਹੀ ਸਭ ਕੁਝ ਹੋ ਰਿਹਾ।
ਜੀ ਜੀ
ਇਹ thank you ਕਰਦੇ ਹਾਂ ਅਸੀਂ ਪੂਰੀ ਕਮਿਊਨਿਟੀ ਆ ਉਹਦੀ, ਪੰਜਾਬੀ ਕਮਿਊਨਿਟੀ ਦਾ ਆਲ ਓਵਰ Australia, ਜਿੱਦਾਂ ਕਿ ਸਿਡਨੀ, ਬ੍ਰਿਸਬੇਨ, ਹੋਰ ਅਦਰ ਪਰਥ ਜਗ ਤੋਂ ਵੀ ਆਏ ਨੇ ਲੋਕ।
ਜੀ ਜੀ ਜੀ।
ਹੁਮ ਹੁਮਾ ਕੇ ਮੇਲਾ ਲੱਗ ਰਿਹਾ ਜੀ ਪੂਰਾ।
ਇਨ
ਤਿੰਨ ਦਿਨ ਦਾ ਖੁੱਲਾ ਲੰਗਰ ਹੈ ਜੀ, ਸਭ ਪਾਸੇ ਸਰਵਿਸਿਜ਼ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਦੂਰ ਤੱਕ ਨਿਗਾਹ ਮਾਰੋ, ਹਰੇਕ ਤਰ੍ਹਾਂ ਦੀ ਸਰਵਿਸ ਇੱਥੇ ਅਵੇਲੇਬਲ ਹੈ ਸਰ।
ਆਮ ਕਰਕੇ ਕਿਹਾ ਜਾਂਦਾ ਕਿ ਵਿਦੇਸ਼ ਦਾ ਵਿੱਚ ਲੋਕਾਂ ਕੋਲ ਟਾਈਮ ਹੀ ਨਹੀਂ ਹੁੰਦਾ ਜੀ ਕੋਈ ਸਾਨੂੰ ਅਟੈਂਡ ਕਰ ਸਕੇ ਜਾਂ ਸਾਡੀ ਪ੍ਰਾਹੁਣਾਚਾਰੀ ਦਾ ਖਿਆਲ ਰੱਖ ਸਕੇ। ਇੱਥੇ ਤਾਂ ਬੜਾ ਖੁੱਲ੍ਹਾ ਜਿਹਾ ਮਾਹੌਲ, ਲੱਗਦਾ ਹੀ ਨਹੀਂ ਪਿਆ ਕਿ ਕਿਸੇ ਨੂੰ ਕੋਈ ਕੰਮ ਹੈਗਾ, ਸਾਰੇ ਇੱਦਾਂ ਲੱਗਦਾ ਕਿ ਮੇਲਾ ਵੇਖਣ ਹੀ ਆਏ ਆ।
ਐਕਚੁਅਲ ਦੇ ਵਿੱਚ ਜੀ ਜਿਹੜਾ ਆਹ ਮੇਲੇ ਦਾ ਟਾਈਮ ਆਇਆ ਨਾ, ਬਹੁਤ ਵਧੀਆ ਟਾਈਮ ਤੇ ਆਇਆ। ਸਾਡੇ ਇੱਥੇ ਈਸਟਰ ਹੌਲੀਡੇਜ਼ ਨੇ, ਤਾਂ ਕਿ ਉਹ ਟਾਈਮ ਸਾਰਿਆਂ ਨੇ ਯੂਟਿਲਾਈਜ਼ ਕੀਤਾ ਤੇ ਹਰੇਕ ਨੇ ਮਤਲਬ ਕੋਸ਼ਿਸ਼ ਇਹ ਰੱਖੀ ਹੈ ਕਿ ਆਪਦੇ ਆਪ ਨੂੰ ਫ੍ਰੀ ਰੱਖਿਆ ਤੇ ਹਰੇਕ ਮਤਲਬ ਹਰੇਕ ਭਾਈਚਾਰੇ ਦਾ ਬੰਦਾ ਇੱਥੇ ਪਹੁੰਚ ਕੇ ਇੱਕ ਦੂਜੇ ਨਾਲ ਖੜ ਕੇ ਯਾਰਾਂ ਦੋਸਤਾਂ ਨੂੰ ਮਿਲ ਰਹੇ ਆ।
ਜੀ। ਜੀ
ਪਲੱਸ ਉਹਨਾਂ ਦੇ ਜਿਵੇਂ ਫੈਮਲੀਜ਼ ਨੇ, ਜਿਵੇਂ ਦੂਸਰੀ ਸਟੇਟ 'ਚ ਰਹਿੰਦੇ ਨੇ, ਉਹ ਵੀ ਆ ਰਹੇ ਨੇ। ਉਹ ਸਭ ਚੀਜ਼ ਨੇ ਸਾਨੂੰ ਇਕੱਠਾ ਕੀਤਾ।
ਜੀ।
ਫਿਰ ਅਸੀਂ ਇਹੀ ਕੋਸ਼ਿਸ਼ ਕਰਾਂਗੇ ਜੀ ਇਹ ਸਾਡਾ ਮੇਲਾ ਹਰ ਸਾਲ ਸਾਡੇ Adelaide 'ਚ ਹੀ ਹੋਵੇ ਤੇ ਨਾਲੇ ਅਸੀਂ ਸਾਰੇ ਆਪਦੇ ਵੀਰ ਭਰਾ ਇਕੱਠੇ ਹੋ ਜਾ ਕਰੀਏ।
ਨਹੀਂ, ਬਾਕੀਆਂ ਦੇ ਹੱਕ ਤੇ ਡਾਕਾ ਨਾ ਨਾ ਮਾਰੋ ਕਿ ਸਾਰੇ ਹਰ ਵਾਰੀ ਤੁਹਾਡੇ ਕੋਲ ਹੋਵੇ।
ਨਹੀਂ ਨਹੀਂ ਜੀ, ਬਿਲਕੁਲ ਬਿਲਕੁਲ ਬਿਲਕੁਲ, ਸਾਰਿਆਂ ਨੂੰ ਇਕੁਅਲੀ ਮਿਲਣਾ ਚਾਹੀਦਾ, ਪਰ ਅਸੀਂ ਇੰਨੇ ਖੁਸ਼ ਨਸੀਬ ਹੈ ਕਿ ਸਾਡੇ Adelaide ਦੇ ਵਿੱਚ ਹੋਇਆ ਜੀ ਇਹ।
ਠੀਕ ਹੈ। ਜਿਹੜੇ ਸਾਰੇ ਪੰਜਾਬੀ ਤਬਕਾ ਇੱਥੇ ਇਕੱਠਾ ਹੁੰਦਾ ਹੈ ਇੱਕ ਮੇਲੇ ਦੇ ਰੂਪ ਦੇ ਵਿੱਚ, ਇੱਕ ਸੱਭਿਆਚਾਰਕ ਪ੍ਰੋਗਰਾਮ ਦੇ ਵਿੱਚ, ਰੱਬ ਕਰੇ ਇਹ ਦਿਨ ਦੁੱਗਣੀ ਰਾਤ ਚੌਗਣੀ ਔਰ ਸਦੀਆਂ ਤੱਕ ਦੀ ਇਹ ਮਿਸਾਲ ਬਣੇ। ਧੰਨਵਾਦ।